ਹਾਂਜੀ ਸੰਗਤ ਜੀ, ਸਿੱਖ ਜਗਤ ਦੀ ਜਿਹੜੀ ਮਾਤਾ, ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ, ਜਿਨ੍ਹਾਂ ਨੂੰ ਕਿ ਮਾਤਾ ਸਾਹਿਬ ਦੇਵਾ ਜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਜਿਨ੍ਹਾਂ ਨੂੰ ਇਹ ਮਾਣ ਪ੍ਰਾਪਤ ਹੋਇਆ ਸਿੱਖ ਖਾਲਸੇ ਦੀ ਜਿਹੜੀ ਮਾਤਾ ਹੈ ਉਹ ਆਪਣੀ ਮਾਤਾ ਸਾਹਿਬ ਕੌਰ ਹੈ। ਤੇ ਮਾਤਾ ਸਾਹਿਬ ਕੌਰ ਦਾ ਜਿਹੜਾ ਤਪ ਸਥਾਨ ਹੈ ਉਹਦੇ ਤੁਹਾਨੂੰ ਅੱਜ ਦਰਸ਼ਨ ਕਰਵਾ ਰਹੇ ਹਾਂ। ਤੇ ਇਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰਾਂ ਨੇ ਆਪਣਾ ਫੇਸਬੁੱਕ ਪੇਜ ਜਾਂ YouTube ਜਿਹੜਾ ਕਹਿ ਦਈਏ ਚੈਨਲ ਆਪਣਾ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ। ਉਹ ਜਾਣਦੇ ਆ ਇਸ ਸਥਾਨ ਬਾਰੇ। ਇਹ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ ਦਾ ਹੈ ਤੇ ਇਸ ਸਥਾਨ ਤੇ ਮਾਤਾ ਤਪ ਕਰਿਆ ਕਰਦੇ ਸਨ। ਜਦੋਂ ਮਹਾਰਾਜ ਪਾਤਸ਼ਾਹ ਦੱਖਣੀ ਦੱਖਣ ਵੱਲ ਆਏ ਸੀ, ਜਦੋਂ ਕੋਈ ਨੰਦੇੜ ਸਾਹਿਬ ਵੱਲ ਆਏ ਸੀ, ਤਾਂ ਮਾਤਾ ਜੀ ਉਹਨਾਂ ਦੇ ਨਾਲ ਆਏ ਸਨ ਤੇ ਉਹ ਇਸ ਸਥਾਨ ਦੇ ਉੱਤੇ ਠਹਿਰੇ ਤੇ ਇੱਥੇ ਆਣ ਕੇ ਤਪ ਕਰਦੇ ਸਨ। ਤੇ ਇੱਥੇ ਹੀ ਮਾਤਾ ਜੀ ਲੰਗਰ ਪਾਣੀ ਤਿਆਰ ਕਰਦੇ ਅਤੇ ਛਕਦੇ। ਤੇ ਜਦੋਂ ਮਹਾਰਾਜ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਦੋਂ ਸ਼ਿਕਾਰ ਖੇਡ ਕੇ ਵਾਪਸ ਆਉਂਦੇ ਤਾਂ ਇਸ ਸਥਾਨ ਤੇ ਆਉਂਦੇ ਅਤੇ ਇੱਥੋਂ ਜਿਹੜਾ ਲੰਗਰ ਪਾਣੀ ਛਕਦੇ। ਤੇ ਮਾਤਾ ਜੀ ਮਾਤਾ ਜੀ ਦਾ ਰੋਜ਼ ਦਾ ਨੇਮ ਸੀ, ਉਹ ਗੁਰੂ ਮਹਾਰਾਜ ਪਾਤਸ਼ਾਹ ਦੇ ਦਰਸ਼ਨ ਕਰਦੇ ਅਤੇ ਫਿਰ ਉਸ ਤੋਂ ਉਪਰੰਤ ਲੰਗਰ ਛਕਦੇ ਹੁੰਦੇ ਸਨ। ਤੇ ਇਸ ਸਥਾਨ ਤੇ ਜਿਹੜਾ ਲੰਗਰ ਦੀ ਪ੍ਰਥਾ ਹੈ ਉਹ ਬਹੁਤ ਹੀ ਲੰਮੇ ਸਮੇਂ ਤੋਂ ਗੁਰੂ ਮਹਾਰਾਜ ਦੇ ਟਾਈਮ ਤੋਂ ਹੀ ਚੱਲਦੀ ਆ ਰਹੀ ਹੈ। ਇਸ ਸਥਾਨ ਤੇ ਜਿਹੜੀਆਂ ਬਹੁਤ ਸੰਗਤਾਂ ਆਣ ਕੇ ਦਰਸ਼ਨ ਕਰਦੀਆਂ ਨੇ ਤੇ ਗੁਰੂ ਮਹਾਰਾਜ ਦੇ ਇਤਿਹਾਸ ਦੇ ਨਾਲ ਜੁੜਦੀਆਂ ਨੇ। ਇੱਥੇ ਮਾਤਾ ਸਾਹਿਬ ਦੇਵਾ ਜੀ ਦੇ ਜਿਹੜੇ ਆਪਣੇ ਸ਼ਸਤਰ ਜਾਂ ਗੁਰੂ ਮਹਾਰਾਜ ਦੇ ਸ਼ਸਤਰ ਵੀ ਮੌਜੂਦ ਨੇ। ਤੇ ਇੱਥੇ ਇਹ ਅਜਾਇਬ ਘਰ ਆ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਜੇ। ਇਹ ਇੱਥੇ ਛੋਟਾ ਜਿਹਾ ਅਜਾਇਬ ਘਰ ਬਣਿਆ, ਕੋਈ ਜ਼ਿਆਦਾ ਵੱਡਾ ਨਹੀਂ ਗਾ। ਇੱਥੇ ਮਾ ਵੱਡੇ ਵੱਡੇ ਯੋਧਿਆਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ। ਇੱਥੇ ਤੁਸੀਂ ਦਰਸ਼ਨ ਕਰ ਸਕਦੇ ਜੇ। ਇੱਕ ਪੁਰਾਤਨ ਚੱਕੀ ਪਈ ਹੈ ਜਿਹਦੇ ਨਾਲ ਮਾਤਾ ਜੀ ਕਹਿੰਦੇ ਆਪ ਆਟਾ ਪੀਹ ਕੇ ਤੇ ਸੰਗਤਾਂ ਨੂੰ ਲੰਗਰ ਛਕਾਉਂਦੇ ਅਤੇ ਬਾਅਦ ਵਿੱਚ ਜਦੋਂ ਮਹਾਰਾਜ ਗੁਰੂ ਪਾਤਸ਼ਾਹ ਆਉਂਦੇ ਸੀ ਤਾਂ ਉਹ ਇਸ ਸਥਾਨ 'ਤੇ ਆਣ ਕੇ ਲੰਗਰ ਛਕਦੇ ਸੀ। ਤੇ ਮਾਤਾ ਜੀ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਫਿਰ ਉਸ ਤੋਂ ਉਪਰੰਤ ਲੰਗਰ ਛਕਿਆ ਕਰਦੇ ਸਨ। ਤੇ ਜਦੋਂ ਗੁਰੂ ਮਹਾਰਾਜ ਦਾ ਨੇੜਲਾ ਸਮਾਂ ਨੇੜੇ ਆਇਆ ਤਾਂ ਗੁਰੂ ਜੀ ਨੇ ਜਿਹੜਾ ਮਾਤਾ ਸਾਹਿਬ ਕੌਰ ਨੂੰ ਤੇ ਭਾਈ ਮਨੀ ਸਿੰਘ ਜੀ ਨੂੰ ਦਿੱਲੀ ਵੱਲ ਤੋਰ ਦਿੱਤਾ। ਤਾਂ ਮਾਤਾ ਜੀ ਨੇ ਗੁਰੂ ਮਹਾਰਾਜ ਕੋਲ ਬੇਨਤੀ ਕੀਤੀ ਕਿ ਪਾਤਸ਼ਾਹ ਜੀਓ, ਅਸੀਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਪ੍ਰਸ਼ਾਦਾ ਛਕਦੇ ਸਾਂ ਤੇ ਹੁਣ ਤੁਹਾਡੇ ਦਰਸ਼ਨ ਕਿਵੇਂ ਹੋਣਗੇ? ਤਾਂ ਗੁਰੂ ਜੀ ਨੇ ਜਿਹੜੇ ਆਪਣੇ ਕਮਰ ਕੱਸੇ ਨਾਲੋਂ ਸ਼ਸਤਰ ਖੋਲ੍ਹ ਕੇ ਜਿਹੜੇ ਮਾਤਾ ਸਾਹਿਬ ਦੇਵਾ ਜੀ ਨੂੰ ਜਾਂ ਮਾਤਾ ਸਾਹਿਬ ਕੌਰ ਨੂੰ ਦਿੱਤੇ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਸ਼ਸਤਰਾਂ ਦੇ ਵਿੱਚੋਂ ਮੇਰਾ ਮੇਰੇ ਦਰਸ਼ਨ ਕਰ ਸਕਦੇ ਜੇ। ਤੇ ਗੁਰੂ ਜੀ ਮਾਤਾ ਸਾਹਿਬ ਦੇਵਾ ਜੀ ਫਿਰ ਦਿੱਲੀ ਵੱਲ ਦਿੱਲੀ ਪਹੁੰਚ ਗਏ ਤੇ ਦਿੱਲੀ ਆਣ ਕੇ ਉਹਨਾਂ ਨੇ ਜਿਹੜੇ ਗੁਰਪੁਰੀ ਸੁਧਾਰ ਗਏ। ਜਿਹੜਾ ਉਹਨਾਂ ਦਾ ਕਹਿ ਦਈਏ ਸ਼ਹੀਦੀ ਸਥਾਨ ਗੁਰਪੁਰੀ ਸਥਾਨ ਹੈ, ਉਹ ਬਾਬਾ ਗੁਰੂ ਹਰਕ੍ਰਿਸ਼ਨ ਜੀ ਦੇ ਕੋਲ ਹੀ ਜਿਹੜਾ ਉੱਥੇ ਸਥਾਨ ਬਣਿਆ ਹੋਇਆ ਹੈ। ਆਪ ਸਭ ਦਿੱਲੀ ਵਿਖੇ ਜਾ ਕੇ ਦਰਸ਼ਨ ਕਰ ਸਕਦੇ ਜੇ। ਕਰੋ ਦਰਸ਼ਨ ਮਾਤਾ ਸਾਹਿਬ ਦੇਵਾ ਦਾ, ਜਿਹੜਾ ਉੱਥੇ ਗੁਰਦੁਆਰਾ ਸਾਹਿਬ ਜੀ ਦਾ ਤਪ ਸਥਾਨ ਥੱਲੇ ਬਣਿਆ, ਉੱਪਰ ਮਹਾਰਾਜ ਦਾ ਜਿਹੜਾ ਦਰਬਾਰ ਬਣਿਆ, ਇਹਦੇ ਤੁਸੀਂ ਦਰਸ਼ਨ ਕਰ ਸਕਦੇ ਜੇ। ਸਾਰਿਆਂ ਨੂੰ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਤਾਂ ਕਿ ਹੋਰਨਾਂ ਸੰਗਤਾਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ ਤੇ ਉਹ ਇਸ ਜਦੋਂ ਨੰਦੇੜ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਤੇ ਇਹ ਗੁਰੂ ਘਰ ਦੇ ਦਰਸ਼ਨ ਕਰ ਸਕਣ, ਕਿਉਂਕਿ ਬਹੁਤ ਸਾਰੇ ਇੱਥੋਂ ਦੇ ਜਿਹੜੇ ਟੈਕਸੀ ਡਰਾਈਵਰ ਆ, ਉਹ ਕਈ ਵਿੱਚੋਂ ਗੁਰਦੁਆਰੇ ਛੱਡ ਜਾਂਦੇ ਨੇ, ਉਹ ਦਰਸ਼ਨ ਨਹੀਂ ਕਰਵਾਉਂਦੇ। ਵੀਡੀਓ ਸ਼ੇਅਰ ਕਰ ਦਿਓ।